ਵਜੇ ਲਾਈਵ ਪ੍ਰੋਗਰਾਮ। ਤੇ ਦੋਸਤੋ, ਬਹੁਤ ਇੱਕ ਮਾੜੀ ਖਬਰ ਆ ਰਹੀ ਹੈ। ਅਹ ਤੁਹਾਨੂੰ ਦੱਸ ਦਈਏ ਕਿ ਸੰਗਰੂਰ ਦੇ ਵਿੱਚ ਪੈਂਦਾ ਹਲਕਾ ਧਨੌਲਾ, ਜਿੱਥੇ ਕਿ ਇੱਕ ਮੰਦਿਰ ਦੇ ਵਿੱਚ ਗੈਸ ਸਿਲੰਡਰ ਬਲਾਸਟ ਹੋਇਆ ਹੈ। ਬਹੁਤ ਇੱਕ ਧਮਾਕਾ ਹੋਇਆ ਹੈ। ਕਾਫੀ ਲੋਕ ਯਾਨੀ ਜ਼ਖਮੀ ਹੋਏ ਨੇ, ਮੌਤਾਂ ਵੀ ਹੋਈਆਂ ਨੇ ਕੁਛ। ਪਰ ਇਹ ਜਿਹੜਾ ਧਮਾਕਾ ਹੋਇਆ, ਇਹ ਲੰਗਰ ਹਾਲ ਦੇ ਵਿੱਚ ਹੋਇਆ ਹੈ। ਦੱਸਿਆ ਜਾ ਰਿਹਾ ਕਿ ਲੰਗਰ ਬਣਾਉਣ ਸਮੇਂ ਇਹ ਵੱਡਾ ਬਲਾਸਟ ਹੋਇਆ ਹੈ। ਕੀ ਖਬਰ ਹੈ, ਕਿਵੇਂ ਹੋਇਆ ਧਮਾਕਾ, ਇਹਦੀ ਪੂਰੀ ਅਪਡੇਟ ਲੈਣ ਲਈ ਚੱਲਦੇ ਹਾਂ ਸਿੱਧਾ ਰਜਿੰਦਰ ਸਿੰਘ ਸਾਡੇ ਨਾਲ ਫੋਨ ਲਾਈਨ ਜੁੜੇ ਨੇ, ਉਹਨਾਂ ਨੂੰ ਪੂਰੀ ਅਪਡੇਟ ਪਤਾ ਇਸ ਖਬਰ ਦੀ, ਉਹਨਾਂ ਨੂੰ ਲੈਂਦੇ ਹਾਂ ਅਪਡੇਟ। ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਸ਼ੁਕਰੀਆ।
ਰਜਿੰਦਰ ਸਿੰਘ ਜੀ, ਇਹ ਕਿੱਦਾਂ ਧਮਾਕਾ ਹੋ ਗਿਆ? ਦੇਖੋ, ਮੰਦਿਰ ਦੇ ਲੰਗਰ ਬਣਾਉਣ ਸਮੇਂ ਇੰਨਾ ਵੱਡਾ।
ਦੇਖੋ ਜੀ, ਜਿਹੜਾ ਹਿੰਦੁਸਤਾਨ ਹੈ ਨਾ, ਇਹ ਧਰਮ, ਇਹਦੇ ਵਿੱਚ ਧਾਰਮਿਕ ਸਥਾਨ ਬਹੁਤ ਹੀ ਜ਼ਿਆਦੇ ਨੇ।
ਜੀ। ਜੀ ਜੀ।
ਲੋਕਾਂ ਦੀ ਸ਼ਰਧਾ ਧਰਮ ਦੇ ਵਿੱਚ ਅਥਾਹ ਹੈ।
ਹਾਂਜੀ ਹਾਂਜੀ।
ਹਰ ਇੱਕ ਥਾਂ ਤੇ ਜੇ ਆਪਾਂ ਕਿਲੋ ਦੋ ਕਿਲੋਮੀਟਰ ਕਿਤੇ ਵੀ ਤੁਰ ਕੇ ਜਾਈਏ ਜਾਂ ਗੱਡੀ ਤੇ ਜਾਈਏ, ਆਪਾਂ ਨੂੰ ਕੋਈ ਨਾ ਕੋਈ ਧਾਰਮਿਕ ਸਥਾਨ, ਕੋਈ ਮੰਦਿਰ, ਕੋਈ ਗੁਰਦੁਆਰਾ, ਕੋਈ ਮਸਜਿਦ, ਕੋਈ ਸਤਸੰਗ, ਕੋਈ ਕੁਛ ਨਾ ਕੁਛ ਆਪਾਂ ਨੂੰ ਮਿਲਦਾ ਰਹਿੰਦਾ।
ਜੀ।
ਮਤਲਬ ਇਹ ਕੀ ਹੋਇਆ ਵੀ ਧਨੌਲੇ, ਧਨੌਲਾ ਹੈਗਾ ਬਰਨਾਲੇ ਲਵੇ, ਬਰਨਾਲਾ ਸੰਗਰੂਰ ਜ਼ਿਲ੍ਹੇ 'ਚ, ਹਾਂਜੀ।
ਜੀ ਹੈਗਾ ਜੀ, ਹੈਗਾ।
ਉੱਥੇ ਮਤਲਬ ਇੱਕ ਸਾਢੇ ਤਿੰਨ ਸੌ ਸਾਲ ਪੁਰਾਣਾ ਮੰਦਿਰ ਹੈ, ਮਤਲਬ ਹਨੂਮਾਨ ਜੀ ਦਾ ਮੰਦਿਰ ਹੈਗਾ। ਲੋਕ ਕਾਫੀ ਗਿਣਤੀ ਦੇ ਵਿੱਚ ਉੱਥੇ ਆਉਂਦੇ ਨੇ ਤੇ ਮੰਨਤਾਂ ਮਨਾਉਂਦੇ ਨੇ, ਸੁੱਖਣਾ ਸੁੱਖਦੇ ਨੇ।
ਅ,
ਜਿਨ੍ਹਾਂ ਦੀ ਵੀ ਲੋਕਾਂ ਦੀਆਂ ਸੁੱਖਣਾਵਾਂ ਪੂਰੀਆਂ ਹੁੰਦੀਆਂ ਨੇ, ਤਾਂ ਉਹਨਾਂ ਨੂੰ ਫਿਰ ਲੰਗਰ ਦੀ ਡਿਊਟੀ ਉਹਨਾਂ ਦੀ ਲਗਾਈ ਜਾਂਦੀ ਹੈ ਉੱਥੇ ਵੀ ਤੁਸੀਂ ਭਾਈ ਲੰਗਰ ਲੈ ਸਕਦੇ ਹੋ, ਲੰਗਰ 'ਚ ਲੋਕਾਂ ਦੀ ਸੇਵਾ ਕਰੋ।
ਜੀ।
ਕਮੇਟੀ ਵੱਲੋਂ ਹੀ ਇਹ ਕੋਈ ਬਣਾਇਆ ਹੋਇਆ ਸਿਸਟਮ ਹੈ। ਫਿਰ ਆਏ ਮੰਗਲਵਾਰ ਅੱਠ ਦਿਨਾਂ ਤੋਂ ਉੱਥੇ ਲੰਗਰ ਲੱਗਦਾ। ਇਸ ਕਰਕੇ ਕਿਸੇ ਸ਼ਰਧਾਲੂ ਦੀ ਜਿਹੜੀ ਮੰਨਤਾ ਪੂਰੀ ਹੋਈ ਸੀ, ਉਸ ਨੇ ਲੰਗਰ ਲਾਇਆ ਹੋਇਆ ਸੀ। ਬਦਕਿਸਮਤੀ ਹੋ ਗਈ ਵੀ ਲੰਗਰ ਦੇ ਵਿੱਚ ਜਿਹੜੀ ਤੇਲ ਵਾਲੀ ਭੱਠੀ ਸੀ, ਭੱਠੀ ਦੇ ਵਿੱਚ ਤੇਲ ਪਾਉਂਦੇ ਸੀਗੇ, ਜਿਹੜੀ ਟੈਂਕੀ ਸੀ, ਉਹ ਟੈਂਕੀ ਦੇ ਵਿੱਚ ਤੇਲ ਪਾਉਂਦੇ, ਉੱਥੋਂ ਅੱਗ ਭੜਕ ਗਈ।
ਅ, ਜੀ ਜੀ। ਹਾਂਜੀ ਹਾਂਜੀ।
ਅੱਗ ਭੜਕਣ ਕਰਕੇ ਲਵੇ ਸਿਲੰਡਰ ਸੀ ਗੈਸ ਦੇ, ਉਹ ਸਿਲੰਡਰਾਂ ਨੂੰ ਅੱਗ ਜਾ ਫੜੀ।
ਡਾਕਟਰ ਸਾਹਿਬ, ਤੁਸੀਂ ਇੱਕ ਗੱਲ ਕੀਤੀ, ਇਹ ਇੱਕ ਗੱਲ ਕੀਤੀ, ਉਹਦੇ ਸਵਾਲ ਬਣ ਗਿਆ, ਦਰਸ਼ਕ ਵੀ ਜਾਣਨਾ ਚਾਹੁੰਦੇ ਹੋਣਗੇ। ਤੁਸੀਂ ਕਿਹਾ ਵੀ ਉਹ ਜਿਹੜਾ ਇੱਕ ਵਿਅਕਤੀ ਦੀ ਮਨੋਕਾਮਨਾ ਪੂਰੀ ਹੋਈ, ਚਲੋ ਵਧੀਆ ਗੱਲ ਹੈ, ਯਾਨੀ ਕਿ ਉਹ ਉੱਥੇ ਸੇਵਾ ਕਰਨ ਆਇਆ, ਉਹ ਜਦੋਂ ਮਨੋਕਾਮਨਾ ਪੂਰੀ ਆਪਣਾ ਚੜਾਵਾ ਚੜਾਉਣ ਆਇਆ, ਯਾਨੀ ਕਿ ਉਹਦੇ ਮਨ 'ਚ ਕਿਤੇ ਕਿਤੇ ਖੋਟ ਸੀਗਾ। ਦੇਖੋ, ਕੱਲ ਮੰਗਲਵਾਰ ਸੀ, ਹਨੂਮਾਨ ਦਾ ਪ੍ਰਕੋਪ, ਹਨੂਮਾਨ ਨੇ ਆਪਣਾ ਪ੍ਰਕੋਪ ਦਿਖਾਤਾ, ਉਹਦੀ ਸੇਵਾ ਭਾਵਨਾ 'ਚ ਕੋਈ ਕਮੀ ਸੀਗੀ, ਮੰਨਦੇ ਹੋ, ਤਾਂ ਹੀ ਨਾ ਵੱਡਾ ਬਲਾਸਟ ਹੋਇਆ ਉੱਥੇ।
ਦੇਖੋ ਜੀ, ਜਿਹੜੇ ਸਾਡੇ ਪੀਰ ਪੈਗੰਬਰ ਹੁੰਦੇ ਨੇ, ਦੇਵੀ ਦੇਵਤੇ, ਇਹ ਪ੍ਰਕੋਪ ਨਹੀਂ ਹੁੰਦੇ। ਪ੍ਰਕੋਪ ਦਾ ਕਾਰਨ ਕੀ ਆ? ਸਾਡੀ ਜਿਹੜੀ ਮੈਨੇਜਮੈਂਟ ਕਮੇਟੀ ਹੁੰਦੀ ਹੈ ਨਾ, ਉਹਦੀ ਕੁਤਾਹੀ ਹੁੰਦੀ ਹੈ, ਕਿਤੇ ਨਾ ਕਿਤੇ ਮਤਲਬ ਲਾਪਰਵਾਹੀ ਵਰਤੀ ਜਾਂਦੀ ਹੈ।
ਜੀ
ਜਿਹੜੇ ਸਾਡੇ ਸਿਆਸੀ ਲੋਕ ਨੇ ਨਾ, ਇਹ ਮਤਲਬ ਛੱਟੀ ਲੈ ਕੇ ਉੱਤੇ ਫਿਰਦੇ ਹੁੰਦੇ ਨੇ, ਕਮਾਂਡਰ ਹੁੰਦੇ ਨੇ ਤੇ ਕੰਮ ਕਰਨ ਵਾਲੇ ਸੇਵਾਦਾਰ ਹੁੰਦੇ ਨੇ।
ਜੀ ਜੀ।
ਹੋ ਸਕਦਾ ਉਹ ਭੱਠੀ ਪੁਰਾਣੀ ਹੋਵੇ, ਹੋ ਸਕਦਾ ਕੋਈ ਲੀਕੇਜ ਹੋਵੇ, ਉਹ ਤਾਂ ਦੇਖੋ ਬਾਅਦ ਦੀ ਗੱਲ ਹੈ, ਜਾਂਚ 'ਚ ਪਤਾ ਲੱਗੂਗਾ। ਜੋ ਵੀ ਦੁਰਘਟਨਾ ਹੋਈ ਬਹੁਤ ਹੀ ਮਾੜੀ ਹੋਈ, ਜਿਹਦੇ ਵਿੱਚ ਸੋਲਾਂ ਲੋਕ ਅੱਗ ਨਾਲ ਝੁਲਸੇ ਗਏ ਨੇ।
ਹਾਂ।
ਛੇ ਦੀ ਹਾਲਤ ਹੈ ਜਿਹੜੀ ਕਾਫੀ ਨਾਜ਼ੁਕ ਹੈ, ਮਤਲਬ ਉਹਨਾਂ ਨੂੰ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਭੇਜ ਦਿੱਤਾ ਗਿਆ। ਦੋ ਬਰਨਾਲੇ ਨੇ ਤੇ ਅੱਠ ਤੇ ਅੱਠ ਮਤਲਬ ਉੱਥੇ ਧਨੌਲੇ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਅਧੀਨ ਨੇ, ਜਾਂ ਜਿਨ੍ਹਾਂ ਦੇ ਕੋਈ ਛੋਟੀਆਂ ਮੋਟੀਆਂ ਇਹ ਘਟਨਾਵਾਂ ਦੇ ਵਿੱਚ ਜ਼ਖਮੀ ਹੋਏ ਸੀ, ਉਹਨਾਂ ਦੇ ਮੱਲਮ ਪੱਟੀ ਕੀਤੀ ਗਈ।
ਡਾਕਟਰ ਸਾਹਿਬ, ਬੜੀ ਇੱਕ ਮੰਦਭਾਗੀ ਖਬਰ ਹੈ, ਪਰ ਆਪਾਂ ਕੱਲ੍ਹ ਵੀ ਸ਼ਾਮੀ ਵੀ ਗੱਲ ਕਰ ਰਹੇ ਸੀ ਵੀ ਧਰਮ ਸਾਡਾ, ਦੇਖੋ ਹਿੰਦੁਸਤਾਨ ਦੇ ਵਿੱਚ ਧਰਮ ਦੀ ਬਹੁਤ ਇੱਜ਼ਤ ਹੈ, ਹਰੇਕ ਲੋਕ ਆਪਣੇ ਆਪਣੇ ਧਰਮ ਨੂੰ ਮਾਨਤਾ ਦਿੰਦੇ ਨੇ। ਅਸੀਂ ਚਲੋ ਅਸੀਂ ਕਿਸੇ ਧਰਮ ਨਾਲ ਖਿਲਵਾੜ ਨਹੀਂ ਕਰਦੇ, ਪਰ ਤੁਹਾਨੂੰ ਲੱਗਦਾ ਨਹੀਂ ਵੀ ਅੱਜ ਕੱਲ੍ਹ ਧਰਮ ਦੇ ਵਿੱਚ ਸਿਆਸਤ ਜ਼ਿਆਦਾ ਆ ਗਈ ਹੈ, ਸਿਆਸੀ ਲੋਕ ਜ਼ਿਆਦਾ ਧਾਰਮਿਕ ਪ੍ਰਚਾਰ ਕਰ ਰਹੇ ਨੇ ਜਾਣਬੁੱਝ ਕੇ?
ਦੇਖੋ, ਅਸੀਂ ਤਾਂ ਇਹ ਪਹਿਲਾਂ ਤੋਂ ਹੀ ਕਹਿੰਦੇ ਆ ਜੀ, ਅਸੀਂ ਤਾਂ ਮਤਲਬ ਸਾਨੂੰ ਤਾਂ ਸਾਹਮਣੇ ਸਪਸ਼ਟ ਦਿਖੀ ਜਾਂਦਾ ਵੀ ਜਦੋਂ ਸਿਆਸੀ ਲੋਕਾਂ ਦਾ, ਅਸੀਂ ਤਾਂ ਇਸੇ ਕਰਕੇ ਕਈ ਰਾਜਨੀਤਿਕ ਪਾਰਟੀਆਂ, ਵੱਡੀਆਂ ਪਾਰਟੀਆਂ ਨਾਲ ਸਾਡੇ ਸਿਧਾਂਤਕ ਜੇ ਮਤਭੇਦ ਨੇ, ਮਤਲਬ ਉਹਨਾਂ ਦਾ ਉਹ ਧਰਮ ਦੇ ਉੱਤੇ ਆਪਣਾ ਗਲਬਾ ਮਾਰਨਾ ਚਾਹੁੰਦੇ ਨੇ, ਚਾਹੇ ਉਹ ਸੈਂਟਰ ਦੇ ਵਿੱਚ ਹੋਵੇ, ਚਾਹੇ ਕੋਈ ਸਟੇਟ ਦੇ ਵਿੱਚ ਹੋਵੇ।
ਜੀ ਜੀ
ਮਤਲਬ ਜਦੋਂ ਧਰਮ ਦੇ ਨਾਂ ਦੇ ਉੱਤੇ ਸਿਆਸਤ ਹੋਣ ਲੱਗ ਜਾਂਦੀ ਹੈ, ਉੱਥੇ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਉੱਥੇ ਵੱਧ ਹੋਣ ਲੱਗ ਜਾਂਦੇ ਨੇ, ਕਿਉਂਕਿ ਸਾਡੀ ਜਨਤਾ ਜਿਹੜੀ ਉਹ ਭੋਲੀ ਭਾਲੀ ਹੁੰਦੀ ਹੈ। ਮਤਲਬ ਕੋਈ ਵੀ ਧਰਮ ਦੇ ਨਾਂ ਤੇ ਨਾਅਰਾ ਦੇ ਦੇ, ਅਸੀਂ ਉੱਥੇ ਜਾਨ ਵਾਰਨ ਨੂੰ ਤਿਆਰ ਹੋ ਜਾਂਦੇ ਹਾਂ। ਇਸ ਕਰਕੇ ਮਤਲਬ ਇਹ ਘਟਨਾਵਾਂ ਨੇ ਜਿਹੜੀਆਂ ਅਕਸਰ ਹੁੰਦੀਆਂ ਰਹਿੰਦੀਆਂ ਨੇ। ਇਹ ਨਾ ਤਾਂ ਕੋਈ ਪਹਿਲੀ ਘਟਨਾ ਹੈ, ਨਾ ਹੀ ਇਹ ਪਿਛਲੀ ਘਟਨਾ ਹੈ।
ਜੀ।
ਇਸੇ ਤਰ੍ਹਾਂ ਮਤਲਬ ਕਾਫੀ ਥਾਵਾਂ ਦੇ ਉੱਤੇ ਇਸ ਤਰ੍ਹਾਂ ਦੇ ਬਲਾਸਟ, ਇਸ ਤਰ੍ਹਾਂ ਦੇ ਅਗਨੀ ਨਾਚ ਹੁੰਦੇ ਰਹਿੰਦੇ ਨੇ।
ਡਾਕਟਰ ਸਾਹਿਬ, ਸਿਆਸਤ ਤੋਂ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਕੱਲ੍ਹ ਆਪਾਂ ਸ਼ਾਮੀ ਲਾਈਵ ਕੀਤਾ ਸੀ, ਤੁਹਾਨੂੰ ਯਾਦ ਹੋਣਾ ਕਿ ਉਹ ਗੁਰਪ੍ਰੀਤ ਉਹ ਕੁੜੀ ਦਾ ਧਾਮੀ ਸਾਹਿਬ ਵਾਲਾ ਯਾਦ ਹੈ ਤੁਹਾਨੂੰ?
ਹਾਂ ਹਾਂ
ਮੈਂ ਤੁਹਾਨੂੰ ਦੱਸ ਦਿੰਦਾ, ਉਹ ਮੇਰੇ ਕੋਲ ਅਪਡੇਟ ਲੇਟ ਆਈ ਹੈ ਕਿ ਕੱਲ੍ਹ ਧਾਮੀ ਸਾਹਿਬ ਨੇ ਤਾਂ ਕਹਿ ਦਿੱਤਾ ਵੀ ਅਸੀਂ ਤਾਂ ਨਾਲ ਖੜੇ ਹਾਂ, ਅਸੀਂ ਉਹਦਾ ਮੇਲ ਕੱਢਤੀ ਕੁੜੀ ਦੀ, ਪਰ ਉਹ ਕੁੜੀ ਨੇ ਤੁਹਾਨੂੰ ਪਤਾ ਧਾਮੀ ਸਾਹਿਬ ਨੂੰ ਕੀ ਜਵਾਬ ਦਿੱਤਾ ਪ੍ਰੈਸ ਕਾਨਫਰੰਸ ਜਾ ਕੇ?
ਹਾਂਜੀ।
ਉਹ ਕੁੜੀ ਅੰਮ੍ਰਿਤਧਾਰੀ ਹੈ, ਉਹਨੇ ਇਹ ਗੱਲ ਕਹੀ ਹੈ, ਕਹਿੰਦੀ ਮੈਨੂੰ ਪੇਪਰ ਦਵਾਓ ਨਾ ਦਵਾਓ, ਪਰ ਕਹਿੰਦੀ ਮੈਂ ਆਪਣੇ ਕਕਾਰ ਨਹੀਂ ਧਾਰਾਂਗੀ, ਮੈਂ ਗੁਰ ਦੀ ਸਿੱਖਣੀ ਆ, ਕਹਿੰਦੀ ਮੈਨੂੰ ਕਿਸੇ ਦੀ ਲੋੜ ਨਹੀਂ, ਕਹਿੰਦੀ ਇਹ ਲੋਕ ਆਪਣਾ ਸਿਆਸੀ ਖੇਡ ਮੇਰੇ ਨਾਲ ਮੇਰੇ ਜ਼ਰੀਏ ਖੇਡ ਰਹੇ ਨੇ, ਯਾਨੀ ਕਿ ਧਾਮੀ ਸਾਹਿਬ ਦੇ ਸਿੱਧਾ ਚਪੇੜ ਹੈ ਇੱਕ ਤਰ੍ਹਾਂ ਦੀ ਉਹ।
ਦੇਖੋ ਜੀ, ਇਹ ਆਪਾਂ ਤਾਂ ਰੋਜ਼ ਹੀ ਕਹਿੰਦੇ, ਮਤਲਬ ਕੋਈ ਕਾਫੀ ਲੋਕ, ਲੋਕਾਂ ਨੂੰ ਸਭ ਪਤਾ ਹੈਗਾ। ਜੇ ਆਪਾਂ ਕਹੀਏ ਵੀ ਕਿਸੇ ਦੀਆਂ ਅੱਖਾਂ ਦੇ ਵਿੱਚ ਘੱਟਾ ਪਾ ਕੇ ਆਪਾਂ ਸਿਆਸਤ ਚਮਕਾ ਲਾਂਗੇ, ਇਹ ਗੱਲ ਨਹੀਂ ਹੋਣ ਵਾਲੀ।
ਜੀ
ਲੋਕਾਂ ਨੂੰ ਸਭ ਪਤਾ ਹੈਗਾ, ਕੋਈ ਇਹ ਤੋਂ ਅਣਜਾਣ ਨਹੀਂ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ ਤੇ ਲੋਕਾਂ ਦੀ ਜਿਹੜੀ ਸੋਚਣ ਸ਼ਕਤੀ ਆ ਉਹ ਕਾਫੀ ਐਡਵਾਂਸ ਨੇ। ਲੋਕ ਪਹਿਲਾਂ ਹੀ ਆਈਡੀਆ ਲਗਾ ਲੈਂਦੇ ਨੇ ਵੀ ਇਹਦੇ ਵਿੱਚ ਕਿੱਥੇ ਸਿਆਸੀ, ਕਿਉਂਕਿ ਹਰ ਇੱਕ ਗੱਲ ਨੂੰ ਸਿਆਸੀ ਲੀਡਰਾਂ ਦਾ ਕੰਮ ਹੁੰਦਾ ਆਪਦੀ ਸਿਆਸਤ ਕਰਨੀ ਤੇ ਲੋਕਾਂ ਦਾ ਕੰਮ ਹੁੰਦਾ ਉਹਦੀ ਸਿਆਸਤ ਨੂੰ ਪਕੜਨਾ, ਮਤਲਬ ਇਸ ਤਰ੍ਹਾਂ ਚੱਲੀ।
ਜੀ ਜੀ ਮੈਂ ਕਹਿੰਦਾ ਡਾਕਟਰ ਸਾਹਿਬ ਸਲੂਟ ਹੈ, ਡਾਕਟਰ ਸਾਹਿਬ ਸਲੂਟ ਹੈ ਗੁਰਪ੍ਰੀਤ ਕੌਰ ਨੂੰ, ਜਿਹਨੇ ਕਿ ਉਹ ਕੁਝ ਵੀ ਕਹਿ ਸਕਦੀ ਸੀ, ਉਹਨੂੰ ਬੜੀ ਵੱਡੀ ਸਪੋਰਟ ਮਿਲੀ ਸੀ, ਪਰ ਉਹ ਗਰੀਬ ਘਰ ਦੀ ਕੁੜੀ ਹੈ, ਉਹਨੇ ਇੱਕ ਆਵਾਜ਼ ਉਠਾਈ ਹੈ ਐਸਜੀਪੀਸੀ ਦੇ ਖਿਲਾਫ ਹੀ ਕਿ ਮੈਨੂੰ ਕਿਸੇ ਦੀ ਲੋੜ ਨਹੀਂ। ਜਦੋਂ ਕਹਿੰਦੀ ਲੋੜ ਸੀ ਉਦੋਂ ਕੋਈ ਬੋਲਿਆ ਨਹੀਂ, ਕਹਿੰਦੀ ਹੁਣ ਸਾਰੇ ਆਪਣਾ ਸਿਆਸੀ ਫਾਇਦਾ ਚੱਕਣ ਲਈ ਮੇਰੇ ਨਾਲ ਖੜ ਰਹੇ ਨੇ।
ਦੇਖੋ ਜੀ, ਫਿਰ ਇਹ ਤਾਂ ਮਤਲਬ ਹੁਣ ਇਹਨਾਂ ਗੱਲਾਂ ਨੂੰ ਵੀ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਦੀ ਕੀ ਸੋਚ ਹੈ, ਹਨਾ, ਉਹਦੇ ਇਸ ਕਰਕੇ ਮਤਲਬ ਇਹਨਾਂ ਲੋਕਾਂ ਨੂੰ ਸਿਆਸਤ ਤੋਂ ਉਹ ਤੋਬਾ ਕਰਨੀ ਚਾਹੀਦੀ ਹੈ।
ਜੀ
ਜਿਹੜੇ ਇਹ ਪੁਰਾਣੇ ਬੰਦੇ ਬੈਠੇ ਨੇ ਸਿਆਸਤ ਚਮਕਾਈ ਜਾਂਦੇ ਨੇ ਆਪੋ ਆਪਣੀ, ਇਹਨਾਂ ਨੂੰ ਨਹੀਂ ਕਰਨੀ ਚਾਹੀਦੀ।
ਗੱਲ ਕਰ ਹਟਦੇ ਨਹੀਂ ਹਨ। ਉਮਰ ਦੇ ਹਿਸਾਬ ਨਾਲ ਵੀ, ਉਮਰ ਦਾ ਤਕਾਜ਼ਾ ਵੀ ਕੋਈ ਹੁੰਦਾ, ਜਦੋਂ ਕਿ ਗੌਰਮੈਂਟ ਅਠਵੰਜਾ ਸਾਲ ਦੇ ਨੂੰ ਰਿਟਾਇਰ ਕਰ ਦਿੰਦੀ ਹੈ, ਇਹ ਤਾਂ ਜਾਨ ਛੱਡਦੇ ਨਹੀਂ ਹਨ ਚਾਹੇ ਉੱਥੇ, ਮਤਲਬ ਇਸ ਕਰਕੇ ਇਹਨਾਂ ਲੋਕਾਂ ਨੂੰ ਸਿਆਸਤ ਤੋਂ ਦੂਰ ਹੋ ਜਾਣਾ।
ਜੀ। ਡਾਕਟਰ ਸਾਹਿਬ, ਤੁਹਾਨੂੰ ਇੱਕ ਹੋਰ ਅਪਡੇਟ ਦੇ ਦੇਣਾ ਕਿ ਸ਼ਤਾਬਦੀ ਮਨਾਉਣ ਤੋਂ ਪਹਿਲਾਂ ਐਸਜੀਪੀਸੀ ਦੀਆਂ ਚੋਣਾਂ ਵੀ ਹੋ ਸਕਦੀਆਂ ਨੇ। ਬੜਾ ਵੱਡਾ ਇੱਕ ਸਾਨੂੰ ਖਬਰ ਆ ਗਈ ਹੈ ਸੂਤਰਾਂ ਤੋਂ।
ਦੇਖੋ ਜੀ, ਚੰਗੀ ਗੱਲ ਹੈ, ਇਹਦਾ ਪ੍ਰੋਸੈਸ ਥੋੜਾ ਜਿਹਾ ਲੰਬਾ ਹੁੰਦਾ, ਪ੍ਰੋਸੈਸ ਪੂਰਾ ਜਦੋਂ ਕੰਪਲੀਟ ਹੋ ਗਿਆ ਉਸ ਤੋਂ ਬਾਅਦ ਹੀ ਇਹ ਕੰਮ ਹੋਊਗਾ।
ਜੀ ਜੀ
ਮਤਲਬ ਵੋਟਾਂ ਤਾਂ ਪੈਣਗੀਆਂ, ਅੱਜ ਨਹੀਂ ਤਾਂ ਕੱਲ। ਵੋਟਾਂ ਤੋਂ ਬਿਨਾਂ ਇਸ ਚੀਜ਼ ਦਾ ਕੋਈ ਹੱਲ ਨਹੀਂ ਹੈ। ਲੋਕਾਂ ਨੂੰ ਕਾਫੀ ਜਿਹੜੀਆਂ ਕਮਜ਼ੋਰੀਆਂ ਨੇ ਇਹਨਾਂ ਜਿਹੜੀ ਮੌਜੂਦਾ ਸਿਸਟਮ ਹੈ ਇਹਦੇ ਵਿੱਚ ਪਤਾ ਲੱਗ ਰਿਹਾ, ਜਿਹਦੇ ਕਰਕੇ ਲੋਕ ਚਾਹੁੰਦੇ ਨੇ ਵੀ ਜਲਦੀ ਵੋਟਾਂ ਹੋ ਜਾਣ ਤਾਂ ਕਿ ਜਿਹੜੀ ਸਿਆਸਤ ਹੈ ਉਹ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਭਾਰੂ ਨਾ ਹੋਵੇ।
ਜੀ ਡਾਕਟਰ ਸਾਹਿਬ, ਚਲੋ ਮੈਂ ਵਾਪਸ ਆਨਾ। ਜਿਹੜੀ ਕੱਲ ਘਟਨਾ ਬੀਤੇ ਕੱਲ ਹੋਈ ਹੈ, ਮੰਦਿਰ ਦੇ ਜਿਹੜਾ ਬਲਾਸਟ ਹੋਇਆ ਹੈ, ਤੁਹਾਨੂੰ ਦੱਸ ਦਈਏ ਕਿ ਸਿਲੰਡਰ ਇੱਕ ਬਲਾਸਟ ਹੋ ਚੁੱਕਿਆ ਹੈ ਗਲਤੀ ਨਾਲ। ਡਾਕਟਰ ਸਾਹਿਬ, ਸਿਲੰਡਰ ਦਾ ਬਲਾਸਟ ਹੋਇਆ, ਕੀ ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀਆਂ ਉੱਥੇ ਮੰਦਿਰ ਦੀਆਂ ਜਥੇਬੰਦੀਆਂ ਹੁੰਦੀਆਂ ਨੇ, ਜਦੋਂ ਲੰਗਰ ਤਿਆਰ ਹੁੰਦਾ, ਸਾਰਾ ਇੰਤਜ਼ਾਮ ਉਹਦਾ ਹੱਥ ਹੁੰਦਾ, ਉਹਨਾਂ ਨੇ ਧਿਆਨ ਦਿੱਤਾ ਵੀ ਭੱਠੀ ਖਰਾਬ ਸੀ, ਪੁਰਾਣੀ ਸੀ ਜਾਂ ਸਿਲੰਡਰ ਪੁਰਾਣਾ ਸੀ? ਕਿਉਂਕਿ ਦੇਖੋ ਸਾਰਾ ਇੰਤਜ਼ਾਮ ਉਹਨਾਂ ਦੇ ਹੱਥ ਸੀਗਾ, ਉਹ ਸ਼ਰਧਾਲੂ ਨੇ ਆਪਣੀ ਸੇਵਾ ਜੋ ਬਣਦੀ ਸੀ ਉਹ ਕਰਤੀ, ਪਰ ਜਿਹੜਾ ਸਮਾਨ ਸੀ ਉਹ ਮੰਦਿਰ ਦਾ ਪੁਰਾਣਾ ਸੀਗਾ।
ਦੇਖੋ ਜੀ, ਇਹ ਸਾਰੇ ਥਾਂ, ਇਹ ਕੁੱਲ ਇੱਕ ਥਾਂ ਨਹੀਂ, ਇਹ ਸਾਰੇ ਥਾਵਾਂ ਤੇ ਇਸ ਤਰ੍ਹਾਂ ਹੁੰਦਾ ਹੈ।
ਜੀ
ਮਤਲਬ ਜਿੱਥੇ ਕਿਉਂਕਿ ਸਾਨੂੰ ਮਤਲਬ ਮਨੁੱਖਤਾ ਇੰਨੀ ਤਰਾਹ ਦੀ ਤਰਾਹੀ ਹੋਈ ਪਈ ਹੈ, ਲੋਕ ਹਸਪਤਾਲਾਂ ਦੇ ਵਿੱਚ ਰੁਲਦੇ ਨੇ, ਲੋਕ ਆਹ ਹੋਰਾਂ ਥਾਵਾਂ ਦੇ ਉੱਤੇ ਰੁਲਦੇ ਫਿਰਦੇ ਨੇ, ਮਤਲਬ ਪਾਣੀ ਦਾ ਉਹ ਹੋ ਰਿਹਾ, ਪਿੰਡਾਂ ਦੇ ਪਿੰਡ ਤਬਾਹ ਹੋ ਰਹੇ ਨੇ, ਉੱਥੇ ਇਹੀ ਜੀ ਜਿਹੜੀ ਸੇਵਾ ਸਿਸਟਮ ਆ ਉਹ ਚਾਹੀਦੀ ਆ।
ਜੀ ਜੀ
ਮਤਲਬ ਇਸ ਨੂੰ ਇੱਕ ਰਿਵਾਜ ਬਣਾ ਕੇ ਪੇਸ਼ ਕਰਤਾ ਸਾਡੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਮਤਲਬ ਇਹ ਨਹੀਂ ਹੋਣਾ ਚਾਹੀਦਾ। ਮਨੁੱਖਤਾ ਦੀ ਸੇਵਾ ਉਸ ਦੀ ਉਸ ਹਿਸਾਬ ਨਾਲ ਹੋਣੀ ਚਾਹੀਦੀ ਹੈ,
ਚਲੋ ਡਾਕਟਰ ਸਾਹਿਬ, ਕੀ ਤੁਹਾਨੂੰ ਲੱਗਦਾ ਹੈ ਵੀ ਕੋਈ, ਦੇਖੋ ਕਈ ਬੰਦੇ ਫੱਟੜ ਹੋਏ ਨੇ, ਕਈ ਹਲਾਕ ਹੋਏ ਨੇ, ਕਈ ਮੌਤਾਂ ਵੀ ਹੋਈਆਂ ਨੇ, ਕੱਲ ਨੂੰ ਕੋਈ ਅਜਿਹਾ ਦੁਬਾਰਾ ਨਾ ਹੋਵੇ, ਚਾਹੇ ਮੰਦਿਰ ਹੈ, ਚਾਹੇ ਗੁਰਦੁਆਰਾ ਹੈ, ਚਾਹੇ ਚਰਚ ਹੈ, ਮੈਂ ਸਾਰਿਆਂ ਨੂੰ ਲੈਣਾ, ਕੀ ਤੁਹਾਨੂੰ ਲੱਗਦਾ ਵੀ ਅਜਿਹੇ ਲੋਕ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਸਰਕਾਰ ਜਾਂ ਪ੍ਰਸ਼ਾਸਨ ਨੂੰ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਕਿ ਨਹੀਂ?
ਕਰਨੀ ਚਾਹੀਦੀ ਹੈ ਜੀ, ਤੇ ਗਾਈਡਲਾਈਨਾਂ ਜਾਰੀ ਕਰਨੀਆਂ ਚਾਹੀਦੀਆਂ ਨੇ, ਉਹਦੀ ਜ਼ਿੰਮੇਵਾਰੀ ਘੋਸ਼ਿਤ ਹੋਣੀ ਚਾਹੀਦੀ ਹੈ। ਜਿਹੜਾ ਕੋਈ ਉਹਦਾ ਮੈਨੇਜਮੈਂਟ ਦਾ ਪ੍ਰਧਾਨ ਹੈ ਉਹਦੇ ਤੇ ਮਤਲਬ ਕੋਈ ਜਿਹੜਾ ਕਾਇਦਾ ਕਾਨੂੰਨ ਹੈ ਉਹਦੇ ਤੇ ਲਾਗੂ ਹੋਣਾ ਚਾਹੀਦਾ।
ਡਾਕਟਰ ਸਾਹਿਬ, ਜਿਹੜੇ ਬੰਦੇ ਚਲੇ ਗਏ, ਜਿਹੜੇ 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 ਪੰਜ ਤੋਂ ਛੇ ਬੰਦੇ ਚਲੇ ਗਏ, ਉਹਨਾਂ ਦਾ ਕੌਣ ਜ਼ਿੰਮੇਵਾਰ ਹੈ?
ਦੇਖੋ ਜੀ, ਆਪਾਂ ਤਾਂ ਕਹਿੰਦੇ ਆਪਾਂ ਪਰਮਾਤਮਾ ਗਿਣਤੀ ਨਾ ਵਧਾਵੇ। ਆਪਾਂ ਗੱਲ ਕਰ ਉਹਨਾਂ ਦੀ ਹਾਲਾਤ ਨੇ ਜਿਹੜੇ ਮਤਲਬ ਕਾਫੀ ਖਰਾਬ ਨੇ ਗੇ, ਕਾਫੀ ਜਿਹੜੀ ਅੱਗ ਨੇ ਉਹਨਾਂ ਨੂੰ ਝੁਲਸ ਦਿੱਤਾ ਹੈਗਾ ਵੀ ਉਹ ਜੰਗ ਤੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਅਸੀਂ ਤਾਂ ਕਹਿੰਦੇ ਆ ਵੀ ਉਹ ਠੀਕ ਹੋ ਜਾਣ ਜਲਦੀ। ਗੱਲ ਕਰ ਵੀ ਇਹ ਘਟਨਾਵਾਂ ਦੁਬਾਰਾ ਦੁਬਾਰਾ ਹੋਈ ਜਾਂਦੀਆਂ ਨੇ। ਅੱਜ ਇੱਕ ਮੋਹਾਲੀ ਹੋ ਗਈ, ਮੋਹਾਲੀ ਇੱਕ ਫੈਕਟਰੀ ਦੇ ਵਿੱਚ ਆਕਸੀਜਨ ਦੇ ਸਿਲੰਡਰ ਨੂੰ ਅੱਗ ਲੱਗ ਗਈ, ਉੱਥੇ ਵੀ ਦੋ ਮੌਤਾਂ ਇਮੀਡੀਏਟ ਹੋ ਗਈਆਂ।
ਜੀ ਜੀ
ਤੇ ਅੱਗੇ ਕੀ ਹਾਲਾਤ ਨੇ ਉਹ ਮਤਲਬ ਉਹ ਕੁਝ ਸਮੇਂ ਦੇ ਵਿੱਚ ਮੀਡੀਆ ਤੋਂ ਆਪਾਂ ਨੂੰ ਪਤਾ ਲੱਗ ਜੂਗਾ। ਇਹ ਜਿਹੜੀਆਂ ਘਟਨਾਵਾਂ ਨੇ ਇਹਨਾਂ ਦੀਆਂ ਜਿੰਨਾ ਚਿਰ ਜ਼ਿੰਮੇਵਾਰੀਆਂ ਤੈਅ ਨਹੀਂ ਕੀਤੀਆਂ ਜਾਂਦੀਆਂ ਓਨੀ ਦੇਰ ਤੱਕ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਉਹ ਵਾਪਰਦੀਆਂ ਰਹਿਣਗੀਆਂ।
ਚਲੋ ਰਜਿੰਦਰ ਸਿੰਘ, ਤੁਸੀਂ ਸਾਡੇ ਨਾਲ ਜੁੜੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਸਿੱਧਾ ਮਾਨਸਾ ਤੋਂ। ਜਿਹੜੀ ਪਰ ਸਾਡੀ ਖਬਰ ਦਾ ਅੱਜ ਲਾਈਵ ਦਾ ਪ੍ਰੋਗਰਾਮ ਸੀਗਾ, ਉਹ ਸੀਗਾ ਧਨੌਲੇ ਨਾਲ। ਧਨੌਲਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬਰਨਾਲੇ ਦੇ ਅਧੀਨ ਆਉਂਦਾ ਹੈ। ਹਲਕਾ ਇੱਕ ਧਨੌਲਾ ਕਹਿ ਸਕਦੇ, ਹਲਕਾ ਕਹਿਣਾ ਹਲਕਾ ਪੈਂਦਾ, ਪਰ ਉਹ ਸ਼ਹਿਰ ਦੇ ਬਰਾਬਰ ਵਿਕਸਿਤ ਹੋ ਚੁੱਕਿਆ ਹੈ। ਤੇ ਬੀਤੇ ਕੱਲ ਉੱਥੇ ਹਨੂਮਾਨ ਮੰਦਿਰ ਦੇ ਵਿੱਚ ਇੱਕ ਸ਼ਰਧਾਲੂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਜਦੋਂ ਮਨੋਕਾਮਨਾ ਪੂਰੀ ਕਰਨ ਦੇ ਲਈ ਉੱਥੇ ਲੰਗਰ ਦਾ ਪ੍ਰਬੰਧ ਕਰਨ ਜਾਂਦਾ ਹੈ ਤਾਂ ਉਹਦੇ ਵੱਲੋਂ ਆਪਣਾ ਸਾਰਾ ਸਮਾਨ ਦਿੱਤਾ ਜਾਂਦਾ ਹੈ, ਪਰ ਉੱਥੇ ਜਿਹੜਾ ਕਮੀਆਂ ਦੇਖਣ ਚ ਆਈਆਂ ਕਿ ਜਿਹੜੀ ਮੰਦਿਰ ਦੀ ਕਮੇਟੀ ਸੀ ਉਹਨਾਂ ਵੱਲੋਂ ਜਿਹੜੀ ਉੱਥੇ ਭੱਠੀ ਰੱਖੀ ਹੋਈ ਸੀ, ਸਿਲੰਡਰ ਸੀਗਾ ਉਹ ਪੁਰਾਣਾ ਸੀਗਾ, ਜਿਹਦੇ ਕਰਕੇ ਜਦੋਂ ਉੱਥੇ ਅੱਗ ਲਗਾਈ ਜਾਂਦੀ ਹੈ ਲੰਗਰ ਤਿਆਰ ਕਰਨ ਲਈ ਤਾਂ ਉੱਥੇ ਬਹੁਤ ਇੱਕ ਵੱਡਾ ਬਲਾਸਟ ਹੋ ਜਾਂਦਾ, ਸਿਲੰਡਰ ਫਟ ਜਾਂਦਾ ਹੈ। ਕੋਈ ਦੱਸਿਆ ਰਿਹਾ ਕਿ ਸਿਲੰਡਰ ਨੋਬ ਸੀ, ਜਿਹੜਾ ਸਿਲੰਡਰ ਉੱਪਰ ਨੋਬ ਲੱਗਦੀ ਹੈ, ਉਹ ਕਾਫੀ ਪੁਰਾਣੀ ਮਾੜੀ ਹਾਲਤ ਸੀਗੀ, ਜਿਸ ਨੇ ਕਿ ਬਲਾਸਟ ਕਰ ਦਿੱਤਾ ਤੇ ਜਿਸ ਦੇ ਵਿੱਚ ਸੋਲਾਂ ਸੌ ਸਤਾਰਾਂ ਬੰਦੇ ਜਿਹੜੇ ਕਿ ਅਜੇ ਵੀ ਕਾਫੀ ਜ਼ਿਆਦਾ ਸੀਰੀਅਸ ਹਾਲਤ ਦੇ ਵਿੱਚ ਨੇ ਤੇ ਚਾਰ ਤੋਂ ਪੰਜ ਮੌਤਾਂ ਹੋ ਚੁੱਕੀਆਂ ਨੇ। ਤੇ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਜਿਹੜੇ ਕਾਫੀ ਜ਼ਿਆਦਾ ਨਾਜ਼ੁਕ ਜਿਹਨਾਂ ਦੀ ਹਾਲਤ ਹੈ, ਉਹਨਾਂ ਨੂੰ ਫਰੀਦਕੋਟ ਹਸਪਤਾਲ ਦਾ ਭੇਜ ਦਿੱਤਾ ਗਿਆ, ਕੁਝ ਸਿਵਲ ਹਸਪਤਾਲ ਧਨੌਲਾ ਵਿੱਚ ਨੇ। ਅਸੀਂ ਨਹੀਂ ਚਾਹੁੰਦੇ ਕਿ ਅਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ ਹੋਣ, ਪਰ ਹਾਂ ਸਵਾਲ ਇਹ ਵੀ ਉੱਠਦਾ ਹੈ ਕਿ ਉਹ ਮੰਦਰ ਜਿਹੜੇ ਵੱਡੇ ਵੱਡੇ ਅਧਿਕਾਰੀ ਨੇ, ਜਿਹੜੇ ਉਦਾਂ ਹੀ ਸੀਟਾਂ ਤੇ ਬੈਠੇ ਨੇ, ਜਿਹੜੇ ਪੈਸਾ ਇਕੱਠਾ ਕਰਕੇ ਆਪਣੀ ਜੇਬਾਂ ਭਰਦੇ ਨੇ, ਕੋਈ ਪ੍ਰਧਾਨ ਬਣ ਜਾਂਦਾ, ਕੋਈ ਚੀਫ ਸੈਕਟਰੀ ਬਣ ਜਾਂਦਾ, ਕੀ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀ ਇਹ ਚੀਜ਼ਾਂ ਚੈੱਕ ਕਰਨੀਆਂ? ਕੀ ਉਹ ਡਿਊਟੀ ਲਾ ਸਕਦੇ ਕਿਸੇ ਸੇਵਾਦਾਰ ਦੀ? ਨਹੀਂ, ਉਹਨਾਂ ਨੂੰ ਲੋੜ ਹੀ ਨਹੀਂ। ਕੋਈ ਮਰਦਾ ਮਰੇ, ਕੋਈ ਜਿੰਦਾ ਜੀਏ, ਕੀ ਲੈਣਾ, ਸਾਡੀ ਜੇਬ 'ਚ ਪੈ ਰਿਹਾ ਪੈਸਾ, ਅਸੀਂ ਕੀ ਲੈਣਾ ਕਿਸੇ ਤੋਂ। ਇਹ ਕੰਮ ਹੋ ਰਿਹਾ ਪੰਜਾਬ ਦੇ ਮੰਦਰਾਂ ਗੁਰਦੁਆਰਿਆਂ ਵਿੱਚ। ਇਕੱਲਾ ਮੰਦਰ ਨਹੀਂ, ਸਾਰੇ ਧਰਮਾਂ ਦੇ ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ, ਤੁਸੀਂ ਰਲ ਮਿਲ ਕੇ ਆਵਾਜ਼ ਉਠਾਓ ਅਜਿਹੇ ਭ੍ਰਿਸ਼ਟ ਲੋਕਾਂ ਦੇ ਖਿਲਾਫ ਜਿਹੜੇ ਕਿ ਮੰਦਰਾਂ ਗੁਰਦੁਆਰਿਆਂ ਦੀਆਂ ਸੀਟਾਂ ਸਾਂਭ ਕੇ ਬੈਠੇ ਹੋਣ ਜੇਬਾਂ ਭਰਨ ਦੇ ਲਈ। ਤੇ ਸਾਡੇ ਗੁਰਦੁਆਰਿਆਂ, ਮੰਦਰਾਂ, ਧਾਰਮਿਕ ਸਥਾਨਾਂ ਤੇ ਅਜਿਹੇ ਹਾਦਸੇ ਨਾ ਹੋਣ, ਤੁਸੀਂ ਦਿਓ ਇਹਨਾਂ ਨੂੰ ਜਵਾਬ, ਨਹੀਂ ਤਾਂ ਫਿਰ ਅਜਿਹੇ ਵਰਤਾਰੇ ਰੋਜ਼ ਵਰਤਣਗੇ ਤੇ ਨੁਕਸਾਨ ਆਮ ਗਰੀਬ ਲੋਕਾਂ ਨੂੰ ਭੁਗਤਣਾ ਪੈਂਦਾ, ਜਿਵੇਂ ਕਿ ਕੱਲ੍ਹ ਬੀਤੇ ਹੋਇਆ ਧਨੌਲੇ ਵਿੱਚ। ਸੋ ਦੋਸਤੋ, ਸਾਡਾ ਅੱਜ ਦਾ ਲਾਈਵ ਦਾ ਸਵੇਰ ਦਾ ਪ੍ਰੋਗਰਾਮ ਸੀ। ਮੇਰੀਆਂ ਗੱਲਾਂ ਕਈਆਂ ਨੂੰ ਚੁਭੀਆਂ ਵੀ ਹੋਣਗੀਆਂ, ਮੈਂ ਚਾਹੁੰਦਾ ਚੁਭਣ, ਪਰ ਦੋਸਤੋ ਸੱਚ ਦਿਖਾਉਣਾ ਸਾਡਾ ਫਰਜ਼ ਬਣਦਾ। ਤੇ ਤੁਹਾਨੂੰ ਕੀ ਲੱਗਦਾ ਕਿ ਅਜਿਹਾ ਦੁਬਾਰਾ ਨਾ ਹੋਵੇ ਤਾਂ ਤੁਸੀਂ ਵੱਧ ਤੋਂ ਵੱਧ ਕਮੈਂਟ ਕਰੋ ਇਸ ਲਾਈਵ ਪ੍ਰੋਗਰਾਮ 'ਚ, ਤਾਂ ਕਿ ਜਿਹੜੇ ਜੇ ਭ੍ਰਿਸ਼ਟ ਲੋਕ ਬੈਠੇ ਹੋਏ ਨੇ ਆਪਣੀਆਂ ਗੱਦੀਆਂ ਦੇ ਪੈਸੇ ਸਾਂਭਣ ਲਈ, ਜਿਨ੍ਹਾਂ ਦੇ ਕਰਕੇ ਹਾਦਸਾ ਹੋਇਆ, ਉਹਨਾਂ ਨੂੰ ਸਜ਼ਾ ਮਿਲ ਸਕੇ। ਸਰਕਾਰਾਂ ਜਾਗਣ, ਕਿਉਂ ਜਾਗਦੀਆਂ? ਚੜਾਵਾ ਚੜਦਾ ਮੰਦਰਾਂ ਗੁਰਦੁਆਰਿਆਂ 'ਚ, ਉਦੋਂ ਸਰਕਾਰਾਂ ਮਿੱਟੀ ਹਿੱਸਾ ਮੰਗ ਲੈਂਦੀਆਂ ਚੰਦੇ ਰੂਪ 'ਚ, ਫੰਡ 'ਚ ਰੂਪ, ਟੈਕਸ ਲੈ ਲੈਂਦੀਆਂ। ਜਦੋਂ ਕੋਈ ਹਾਦਸਾ ਹੋ ਜਾਂਦਾ ਉਦੋਂ ਸਰਕਾਰਾਂ ਸੁੱਤੀਆਂ ਰਹਿ ਜਾਂਦੀਆਂ ਨੇ। ਕਮਾਲ ਹੈ ਦੋਸਤੋ, ਇਹ ਤਾਂ ਮੇਰਾ ਭਾਰਤ ਮਹਾਨ ਹੈ, ਸਲਾਮ ਹੈ ਮੇਰੇ ਭਾਰਤ ਨੂੰ। ਇਹ ਦੋਸਤੋ ਸਾਡਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ।